ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਸੋਹਣਾ ਜਿਹਾ ਡਿਜ਼ਾਈਨ ਲੈ ਕੇ। ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਹੈ, ਸਪੈਸ਼ਲ ਆਪਾਂ ਸਕੀਵੀ ਲਈ ਬਣਾਵਾਂਗੇ। ਸਪੈਸ਼ਲ ਡਿਜ਼ਾਈਨ ਬਣਾਇਆ ਹੈ, ਸਕੀਵੀ ਤੇ ਡਿਜ਼ਾਈਨ ਬਣੇਗਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਮੈਨੂੰ ਕਿਸੇ ਭੈਣ ਨੇ ਇਸ ਡਿਜ਼ਾਈਨ ਦੀ ਫੋਟੋ ਭੇਜੀ ਹੋਈ ਸੀ ਕਿ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਕੇ ਵਿਖਾਓ। ਬਹੁਤ ਹੀ ਪਿਆਰਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ। ਸਕੀਵੀ ਤੇ ਤੁਸੀਂ ਕਿਸੇ ਵੀ ਕਲਰ ਤੇ ਪਾ ਸਕਦੇ ਜੇ। ਵੈਸੇ ਜਿਹੜਾ ਡਿਜ਼ਾਈਨ ਹੈ, ਕਰੀਮ ਤੇ ਵਾਈਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗੇਗਾ। ਤੇ ਇਹ ਡਿਜ਼ਾਈਨ ਤੁਸੀਂ ਬਲੈਕ ਤੇ ਵੀ ਪਾਓਗੇ ਤੇ ਬਲੈਕ ਤੇ ਵੀ ਬਹੁਤ ਜ਼ਿਆਦਾ ਉੱਠੇਗਾ। ਕੋਈ ਇਸ ਤਰ੍ਹਾਂ ਦਾ ਡਿਜ਼ਾਈਨ ਨਹੀਂ ਹੈ ਕਿ ਉੱਭਰ ਕੇ ਨਹੀਂ ਆਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਇੱਥੇ ਆਪਾਂ ਦੋ ਡਿਜ਼ਾਈਨ ਬਣਾਉਣੇ ਆ ਦੋ ਤਰ੍ਹਾਂ ਦੇ। ਇੱਕ ਡਿਜ਼ਾਈਨ ਜਿਹੜਾ ਉਹ 6 ਕੁੰਡਿਆਂ ਤੇ ਬਣਨਾ ਤੇ ਦੂਸਰਾ ਡਿਜ਼ਾਈਨ ਬਣਨਾ 11 ਕੁੰਡਿਆਂ ਤੇ। ਤੇ ਮੈਂ ਇੱਥੇ 17 ਕੁੰਡੇ ਪਾਏ ਹੋਏ ਨੇ। 17 ਕੁੰਡੇ ਪਾ ਕੇ ਦੋ ਕੁੰਡੇ ਵਾਧੂ ਪਾਏ ਨੇ। ਤੇ ਇਸ ਡਿਜ਼ਾਈਨ ਨੂੰ ਤੁਸੀਂ ਬਾਅਦ ਵਿੱਚ ਮੈਂ ਤੁਹਾਨੂੰ ਬਣਿਆ ਹੋਇਆ ਡਿਜ਼ਾਈਨ ਦਿਖਾਉਂਦੀ ਹਾਂ ਕਿ ਜਿਸ ਤਰ੍ਹਾਂ ਮਰਜ਼ੀ ਐਡਜਸਟ ਕਰ ਸਕਦੇ ਜੇ। ਆਪਣੀ ਮਰਜ਼ੀ ਦੇ ਨਾਲ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਇਸ ਡਿਜ਼ਾਈਨ ਨੂੰ ਅੱਗੇ ਪਿੱਛੇ ਕਰਕੇ ਐਡਜਸਟ ਕਰ ਸਕਦੇ ਜੇ। ਮੈਂ ਤੁਹਾਨੂੰ ਬਣਿਆ ਹੋਇਆ ਡਿਜ਼ਾਈਨ ਦਿਖਾਉਂਦੀ, ਪਹਿਲਾਂ ਤੁਸੀਂ ਦੇਖ ਲਓ ਡਿਜ਼ਾਈਨ ਬਣਨਾ ਕਿਸ ਤਰ੍ਹਾਂ ਆ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇਹ ਡਿਜ਼ਾਈਨ ਨੂੰ ਆਪਾਂ ਹੋਰ ਕਿਸ ਤਰੀਕੇ ਦੇ ਨਾਲ ਚੇਂਜ ਕਰਕੇ ਬਣਾ ਸਕਦੇ ਆ। ਇੱਥੇ 19 ਕੁੰਡੇ ਪਾਏ ਹੋਏ ਨੇ। ਪੂਰਾ ਡਿਜ਼ਾਈਨ ਤੁਸੀਂ ਧਿਆਨ ਨਾਲ ਵੇਖਣਾ, ਤੁਹਾਨੂੰ ਫੇਰ ਹੀ ਸਮਝ ਲੱਗੇਗੀ। ਵੀਡੀਓ ਜੇ ਅੱਧ 'ਚ ਛੱਡੋਗੇ ਤੇ ਡਿਜ਼ਾਈਨ ਸਮਝ ਨਹੀਂ ਲੱਗੇਗਾ। ਪਹਿਲਾਂ ਕੁੰਡਾ ਉਤਾਰ ਲੈਣਾ ਹੈ। ਤੇ ਇੱਕ ਚੀਜ਼ ਹੋਰ ਹੈ, ਕੋਸ਼ਿਸ਼ ਕਰੋ ਕਿ ਇਹ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਬਰੀਕ ਵੂਲ ਤੇ ਹੀ ਬਣਾਓ, ਕਿਉਂਕਿ ਇਹਦੇ ਵਿੱਚ ਥੋੜ੍ਹੇ ਜਿਹੇ ਕੁੰਡੇ ਵੱਧਦੇ ਆ, ਵੱਧ ਕੇ ਨਾਲ ਹੀ ਘਟਣੇ ਵੀ ਸ਼ੁਰੂ ਹੋ ਜਾਂਦੇ, ਪਰ ਥੋੜ੍ਹਾ ਜਿਹਾ ਮਤਲਬ ਫੁੱਲਵਾਂ ਡਿਜ਼ਾਈਨ ਬਣਦਾ, ਵੱਧਦੇ ਕੁੰਡੇ ਆ ਤੇ ਸਕੀਵੀ ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗੇਗਾ, ਕਿਉਂਕਿ ਜਿਹੜਾ ਕਿਸੇ ਭੈਣ ਨੇ ਮੈਨੂੰ ਫੋਟੋ ਸੈਂਡ ਕੀਤੀ ਸੀ ਉਹ ਵੀ ਸਕੀਵੀ ਤੇ ਹੀ ਬਣਿਆ ਹੋਇਆ ਸੀ, ਇਸ ਲਈ ਮੈਂ ਸਕੀਵੀ ਤੇ ਬਣਾ ਕੇ ਦਿਖਾ ਰਹੀ ਹਾਂ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਧਾਗਾ ਅੱਗੇ ਕਰਕੇ ਜਿਹੜਾ ਧਾਗਾ ਨਹੀਂ ਖਿੱਚਿਆ ਜਾਂਦਾ ਉਹਦੇ ਨਾਲ ਦੋ ਕੁੰਡੇ ਬਣਾਉਣੇ ਆ, ਫਿਰ ਧਾਗੇ ਨੂੰ ਪਿੱਛੇ ਖਿੱਚ ਦੇਣਾ ਇਸ ਤਰੀਕੇ ਦੇ ਨਾਲ। ਇਸ ਤਰੀਕੇ ਦੇ ਨਾਲ ਆਪਾਂ 6 ਕੁੰਡੇ ਬਣਾਉਣੇ ਆ ਤੇ ਇਹ ਤੁਸੀਂ 6 ਦੀ ਜਗ੍ਹਾ ਤੇ ਵੱਧ ਵੀ ਬਣਾ ਸਕਦੇ ਜੀ। ਇੱਕ ਤੇ ਦੋ ਕੁੰਡੇ ਇਸ ਤਰ੍ਹਾਂ ਬੁਣ ਲਏ, ਫਿਰ ਇਹਨੂੰ ਪਿੱਛੇ ਖਿੱਚ ਦੇਣਾ। ਇਹ ਤੇ ਡਿਜ਼ਾਈਨ ਬਹੁਤ ਹੀ ਸੌਖਾ, ਸਾਰਿਆਂ ਨੂੰ ਹੀ ਆਉਂਦਾ ਆ। ਇਸ ਤਰੀਕੇ ਦੇ ਨਾਲ ਆਪਾਂ ਇਹ ਧਾਗਾ ਜਿਹੜਾ ਨਹੀਂ ਖਿੱਚਿਆ ਜਾਂਦਾ ਉਹਨੂੰ ਆਪਾਂ ਇਸ ਤਰੀਕੇ ਦੇ ਨਾਲ ਇਹਦੇ ਨਾਲ ਬੁਣ ਲੈਣਾ ਉਲਟੇ ਕੁੰਡੇ ਤੇ ਫਿਰ ਧਾਗੇ ਨੂੰ ਪਿੱਛੇ ਖਿੱਚ ਦੇਣਾ। ਇਹ ਹੁਣ 6 ਕੁੰਡਿਆਂ ਦਾ ਆਪਾਂ ਡਿਜ਼ਾਈਨ ਜਿਹੜਾ ਉਹ ਬਣਾ ਲਿਆ। ਹੁਣ ਇਸ ਤੋਂ ਅੱਗੇ ਆਪਾਂ ਦੂਸਰਾ ਡਿਜ਼ਾਈਨ ਬਣਾਵਾਂਗੇ, ਕਿਉਂਕਿ ਇੱਥੇ ਦੋ ਡਿਜ਼ਾਈਨ ਬਣਾਉਣੇ ਆ ਆਪਾਂ। ਦੋ ਕੁੰਡੇ ਉਲਟੇ ਬਣਾ ਲਏ ਪਹਿਲਾਂ, ਧਾਗਾ ਬੈਕ ਸਾਈਡ ਤੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਉਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਉਣੇ ਆ, ਫਿਰ ਧਾਗਾ ਪਿੱਛੇ ਕਰਕੇ ਇਹ ਇੱਕ ਕੁੰਡੇ ਤੋਂ ਆਪਾਂ 7 ਕੁੰਡੇ ਬਣਾ ਲੈਣੇ ਆ। ਇੱਕ, ਫਿਰ ਵਿੱਚ ਵਲ ਪਾਤਾ, ਫਿਰ ਦੁਬਾਰਾ ਉਣ ਲਿਆ, ਤਿੰਨ ਹੋ ਗਏ, ਫਿਰ ਆ ਚੌਥਾ ਵਲ ਪਾ ਲਿਆ, ਫਿਰ ਬਣਾ ਲਿਆ, ਪੰਜ ਹੋ ਗਏ, ਫਿਰ ਵਲ ਪਾ ਲਿਆ, ਫਿਰ ਬਣਾ ਲਿਆ, ਸੱਤ ਕੁੰਡੇ ਹੋ ਗਏ। ਇਸ ਤਰੀਕੇ ਦੇ ਨਾਲ ਆਪਾਂ ਇੱਕ ਕੁੰਡੇ ਤੋਂ ਸੱਤ ਕੁੰਡੇ ਬਣਾ ਲਏ। ਹੁਣ ਧਾਗਾ ਆਪਣੇ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਫੇਰ ਆਪਾਂ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਇਹ ਤੁਹਾਨੂੰ ਦੋ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ। ਵੈਸੇ ਇਹ ਵਾਲਾ ਡਿਜ਼ਾਈਨ ਫਿਰ ਇੱਧਰਲੇ ਪਾਸੇ ਵੀ ਆ ਕੇ ਪਏਗਾ ਤੇ ਫਿਰ ਡਿਜ਼ਾਈਨ ਜਿਹੜਾ ਪੂਰਾ ਹੋਏਗਾ। ਮੈਂ ਇਸ ਲਈ ਇੱਧਰ ਸਾਈਡ ਨਹੀਂ ਪਾਇਆ ਕਿ ਡਿਜ਼ਾਈਨ ਤੇ ਸੇਮ ਤਰੀਕੇ ਦਾ ਪੈਣਾ ਹੈ ਤੇ ਵੀਡੀਓ ਬਹੁਤ ਜ਼ਿਆਦਾ ਲੰਬੀ ਨਾ ਹੋ ਜੇ। ਉਲਟੀ ਸਾਈਡ ਤੋਂ ਹੁਣ ਵੇਖੋ ਆਪਾਂ ਕਿਵੇਂ ਬਣਾਉਣਾ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ ਬਣਾਉਣੇ ਆ ਜਿਹੜੇ ਉਧਰੋਂ ਉਲਟੇ ਬਣਾਏ ਸੀ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਸੱਤ ਕੁੰਡੇ ਉਲਟੇ, 1, 2, 3, 4, 5, 6 ਤੇ 7। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇਹ ਵਾਲੇ ਕੁੰਡਿਆਂ ਨੂੰ ਤੁਸੀਂ ਗਿਣ ਲੈਣਾ ਹੈ ਤਾਂ ਕਿ ਵੱਧ ਘੱਟ ਨਾ ਜਾਣ। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇਹ ਜਿਹੜੇ 6 ਕੁੰਡੇ ਇਹਨਾਂ ਨੂੰ ਆਪਾਂ ਉਲਟੇ ਬਣਾਉਣਾ। 1, 2, 3, 4, 5, 6, ਲਾਸਟ ਵਾਲਾ ਕੁੰਡਾ ਵੀ ਉਲਟਾ। ਇਹ ਦੋ ਸਲਾਈਆਂ ਬਣ ਗਈਆਂ ਡਿਜ਼ਾਈਨ ਦੀਆਂ। ਹੁਣ ਤੀਸਰੀ ਸਿਲਾਈ ਵੇਖੋ ਕਿਵੇਂ ਬਣਨੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਥੇ ਜਿਹੜੇ ਕੁੰਡੇ ਇਹਨਾਂ ਦਾ ਡਿਜ਼ਾਈਨ ਸੇਮ ਹਰ ਵਾਰੀ ਇੱਕੋ ਤਰ੍ਹਾਂ ਹੀ ਬਣਨਾ ਵਾ। ਇਸ ਤਰ੍ਹਾਂ ਧਾਗਾ ਅੱਗੇ ਕਰਕੇ ਦੋ ਕੁੰਡਿਆਂ ਨੂੰ ਉਲਟਾ ਬਣਾ ਲੈਣਾ, ਫਿਰ ਧਾਗਾ ਪਿੱਛੇ ਕਰਕੇ ਫਿਰ ਇਸ ਤਰ੍ਹਾਂ ਅੱਗੇ ਕਰਨਾ ਧਾਗਾ। ਜਿਹੜਾ ਧਾਗਾ ਨਹੀਂ ਖਿੱਚਿਆ ਜਾਂਦਾ ਉਹਦੇ ਨਾਲ ਦੋ ਕੁੰਡੇ ਬਣਾਉਣੇ ਆ, ਫਿਰ ਧਾਗਾ ਪਿੱਛੇ ਖਿੱਚ ਦੇਣਾ, ਫਿਰ ਜਿਹੜਾ ਧਾਗਾ ਨਹੀਂ ਖਿੱਚਿਆ ਜਾਂਦਾ ਉਹਦੇ ਨਾਲ ਦੋ ਕੁੰਡੇ ਬਣਾਉਣੇ ਆ। ਇਹ ਜਿਹੜੇ 6 ਕੁੰਡੇ ਹਰ ਵਾਰ ਇੱਕੋ ਤਰੀਕੇ ਨਾਲ ਹੀ ਬਣਨੇ ਆ, ਇਹਨਾਂ ਵਿੱਚ ਕੋਈ ਚੇਂਜ ਨਹੀਂ ਹੋਣਾ। ਜਿਹੜਾ ਇੱਧਰ ਡਿਜ਼ਾਈਨ ਆ ਉਹ ਹਰ ਸਿਲਾਈ ਵਿੱਚ ਚੇਂਜ ਹੋਣਾ ਹੈ। ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਹੁਣ ਇਹ ਵਾਲੇ ਕੁੰਡੇ ਦਾ ਇਸ ਤਰ੍ਹਾਂ ਕਰਕੇ ਮੂੰਹ ਘੁਮਾ ਦੇਣਾ ਵਾ ਤੇ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਆਪਾਂ ਇੱਕ ਕਰ ਦੇਣਾ। ਫਿਰ 1, 2, 3, ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਇਹ ਦੋ ਕੁੰਡੇ ਜਿਹੜੇ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਸਿੱਧੇ ਪਾਸੇ ਬੁਣ ਕੇ ਦੋ ਤੋਂ ਇੱਕ ਕਰ ਦੇਣਾ। ਪਹਿਲਾਂ ਆਪਾਂ ਇੱਕ ਤੋਂ ਸੱਤ ਕੁੰਡੇ ਕੀਤੇ ਸੀ, ਹੁਣ ਇਹਨਾਂ ਨੂੰ ਆਪਾਂ ਘਟਾਉਣਾ ਹੈ। ਧਾਗਾ ਆਪਣੇ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਇਸ ਤਰ੍ਹਾਂ ਬਣ ਗਿਆ। ਹੁਣ ਚੌਥੀ ਸਿਲਾਈ ਵੇਖੋ, ਪਹਿਲਾ ਕੁੰਡਾ ਉਤਾਰ ਲਿਆ। ਉਲਟੀ ਸਿਲਾਈ 'ਚ ਵੀ ਹਰ ਵਾਰ ਚੇਂਜ ਹੁੰਦਾ ਰਹਿਣਾ ਕਿਉਂਕਿ ਕੁੰਡੇ ਵੱਧਦੇ ਘਟਦੇ ਆ। ਦੋ ਕੁੰਡੇ ਸਿੱਧੇ, ਫਿਰ ਇੱਕ ਉਲਟਾ, ਦੋ ਸਿੱਧੇ। ਹੁਣ ਇੱਥੇ ਜਿਹੜੇ ਸਾਡੇ ਕੋਲ ਪਹਿਲਾਂ 7 ਕੁੰਡੇ ਸੀ, ਹੁਣ ਇਸ ਵਾਰ 5 ਰਹਿ ਗਏ। 1, 2, 3, 4, 5। ਬਾਕੀ ਜਿਹੜੇ ਸਿੱਧੇ ਕੁੰਡੇ ਨੇ ਉਹ ਹਰ ਵਾਰ ਸਿੱਧੇ ਹੀ ਬਣਨੇ ਆ ਉਲਟੀ ਸਾਈਡ ਤੋਂ। ਫਿਰ ਇੱਕ ਕੁੰਡਾ ਉਲਟਾ, ਫਿਰ ਦੋ ਸਿੱਧੇ। ਜਿਹੜੇ ਦੋ ਦੋ ਆਪਾਂ ਵਿੱਚ ਸਿੱਧੇ ਰੱਖੇ ਨੇ ਉਹ ਹਰ ਵਾਰ ਸਿੱਧੇ ਹੀ ਬਣਨੇ। ਇਹ ਵਾਲੇ 6 ਕੁੰਡੇ ਵੀ ਹਰ ਵਾਰ ਉਲਟੇ ਹੀ ਬਣਨੇ ਨੇ। ਡਿਜ਼ਾਈਨ ਦੀ ਸਾਡੀ ਚੌਥੀ ਸਿਲਾਈ ਬਣ ਗਈ ਆ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ ਤੁਸੀਂ ਧਿਆਨ ਨਾਲ ਦੇਖਣੀ ਆ। ਪਹਿਲਾ ਕੁੰਡਾ ਉਤਾਰ ਲੈਣਾ, ਧਾਗਾ ਇਸ ਤਰ੍ਹਾਂ ਫੇਰ ਅੱਗੇ ਲੈ ਆਉਣੇ ਦੋ ਧਾਗੇ, ਦੋ ਕੁੰਡੇ ਉਲਟੇ, ਫਿਰ ਇੱਕ ਧਾਗਾ ਪਿੱਛੇ ਖਿੱਚ ਦੇਣਾ, ਫਿਰ ਧਾਗਾ ਅੱਗੇ ਲਿਆ ਕੇ ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਖਿੱਚ ਦੇਣਾ। ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਬਿਗਨਰ ਜਿਹੜੇ ਇਸ ਨੂੰ ਬਹੁਤ ਆਸਾਨੀ ਦੇ ਨਾਲ ਬਣਾ ਲੈਂਦੇ ਨੇ। ਹਰ ਕੋਈ ਜਿਹੜਾ ਹੈ ਪਹਿਲਾਂ ਇਹ ਵਾਲਾ ਡਿਜ਼ਾਈਨ ਸਿੱਖ ਲੈਂਦਾ ਬਹੁਤ ਹੀ ਆਸਾਨੀ ਦੇ ਨਾਲ। ਹੁਣ ਦੋ ਕੁੰਡੇ ਉਲਟੇ ਜਿਹੜੇ ਆ ਇਹ ਉਲਟੇ ਬਣਨਗੇ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਜਿਹੜਾ ਆਪਾਂ ਬਣਾ ਰਹੇ ਵੀ ਸਿੱਧਾ ਬਣੇਗਾ, ਫਿਰ ਦੋ ਕੁੰਡੇ ਉਲਟੇ। ਪੰਜਵੀਂ ਸਿਲਾਈ ਬਣ ਰਹੀ ਡਿਜ਼ਾਈਨ ਦੀ। ਧਾਗਾ ਪਿੱਛੇ ਕਰਕੇ ਹੁਣ ਇੱਕ ਇਹ ਕੁੰਡਾ ਤੇ ਇੱਕ ਇਹ ਕੁੰਡਾ, ਇਸ ਤਰ੍ਹਾਂ ਦੋਨਾਂ ਨੂੰ ਪਾ ਕੇ ਬੈਕ ਲੂਪ ਦੇ ਨਾਲ ਆਪਾਂ ਇੱਕ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਇਹ ਕੁੰਡਿਆਂ ਨੂੰ ਆਪਾਂ ਦੋਵਾਂ ਨੂੰ ਘਟਾ ਦੇਣਾ ਤੇ ਇੱਕ ਕਰ ਦੇਣਾ। ਆਪਾਂ ਕੁੰਡੇ ਜਿਹੜੇ ਵਧਾ ਉਹ ਇੱਕੋ ਸਿਲਾਈ ਦੇ ਵਿੱਚ ਲਏ ਸੀ, ਹੁਣ ਹੌਲੀ ਹੌਲੀ ਆਪਾਂ ਇਹਨਾਂ ਨੂੰ ਘਟਾ ਰਹੇ ਹਾਂ। ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਵੇਖੋ, ਛੇਵੀਂ ਸਿਲਾਈ 'ਚ ਵੀ ਕੁੰਡੇ ਜਿਹੜੇ ਹਰ ਵਾਰ ਚੇਂਜ ਹੋ ਜਾਂਦੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵਾਲੇ ਕਰਕੇ ਤਿੰਨ ਕੁੰਡੇ ਇੱਥੇ ਉਲਟੇ ਬਣਨਗੇ। ਪਹਿਲਾਂ 7 ਸੀ, ਫਿਰ 5 ਰਹਿ ਗਏ, ਹੁਣ 3 ਰਹਿ ਗਏ। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਕੇ 6 ਕੁੰਡੇ ਉਲਟੇ।
ਤੇ ਲਾਸਟ ਵਾਲਾ ਕੁੰਡਾ ਵੀ ਉਲਟਾ ਹੀ ਬਣੇਗਾ। ਇਸ ਤਰ੍ਹਾਂ ਕਰਕੇ 6 ਸਲਾਈਆਂ ਬਣ ਗਈਆਂ। ਹੁਣ ਆ ਗਏ ਹਾਂ ਸੱਤਵੀਂ ਸਿਲਾਈ ਤੇ। ਸੱਤਵੀਂ ਸਿਲਾਈ ਵੇਖੋ ਕਿਵੇਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਆਹ ਕੁੰਡੇ ਜਿਹੜੇ ਇਹ ਤੇ ਹਰ ਵਾਰ ਉਸੇ ਤਰ੍ਹਾਂ ਹੀ ਬਣਨੇ, ਜਿਵੇਂ ਮੈਂ ਪਹਿਲਾਂ ਹੀ ਤੁਹਾਨੂੰ ਦੱਸਤਾ ਹੈ। ਇਹ ਕੁੰਡਿਆਂ ਨੂੰ ਆਪਾਂ ਹਰ ਵਾਰ ਇੱਕ ਹੀ ਤਰੀਕੇ ਦੇ ਨਾਲ ਬਸ ਬਣਾਉਂਦੇ ਜਾਣਾ। ਇੱਕ ਵਾਰ ਤੁਸੀਂ ਸਿੱਖ ਲਿਆ, ਫਿਰ ਤੁਹਾਨੂੰ ਆ ਜਾਣਾ। ਤੇ ਇਹਦੀ ਜਗ੍ਹਾ ਤੇ ਮੈਂ ਇੱਥੇ 6 ਕੁੰਡੇ ਰੱਖੇ ਆ। ਤੁਸੀਂ ਇੱਥੇ 4 ਕੁੰਡਿਆਂ ਤੇ ਵੀ ਡਿਜ਼ਾਈਨ ਬਣਾ ਸਕਦੇ ਹੋ ਤੇ 8 ਕੁੰਡਿਆਂ ਤੇ ਵੀ। ਮੈਂ ਇੱਥੇ 3 ਵਾਰ ਬਣਾ ਰਹੀ ਹਾਂ ਡਿਜ਼ਾਈਨ, ਤੁਸੀਂ 4 ਵਾਰ ਵੀ ਬਣਾ ਸਕਦੇ ਹੋ। ਅੱਗੇ ਜਾ ਕੇ ਜਦੋਂ ਤੁਸੀਂ ਪੂਰਾ ਡਿਜ਼ਾਈਨ ਵੇਖੋਗੇ, ਫਿਰ ਤੁਹਾਨੂੰ ਸਮਝ ਲੱਗ ਜਾਏਗਾ ਕਿ ਇਹਨੂੰ ਆਪਾਂ ਕਿਵੇਂ ਬਣਾਉਣਾ। ਹੁਣ ਵੇਖੋ, ਹੁਣ ਆਪਾਂ ਸੱਤਵੀਂ ਸਿਲਾਈ ਤੇ ਆ ਗਏ ਹਾਂ। ਸੱਤਵੀਂ ਸਿਲਾਈ ਦੇ ਵਿੱਚ ਵੇਖੋ ਆਪਾਂ ਕਿਵੇਂ ਕਰਨਾ ਆ। ਪਹਿਲਾ ਇੱਕ ਕੁੰਡਾ ਸਾਨੂੰ ਨਜ਼ਰ ਆ ਰਿਹਾ, ਧਾਗਾ ਪਿੱਛੇ ਕਰ ਲੈਣਾ। ਇਹਦੇ ਤੋਂ ਆਪਾਂ ਹੁਣ 7 ਕੁੰਡੇ ਬਣਾਉਣੇ। 1, 3 ਹੋ ਗਏ, 4, 5, 6 ਤੇ 7। ਇਹ 7 ਕੁੰਡੇ ਹੋ ਗਏ। ਫਿਰ 2 ਕੁੰਡੇ ਉਲਟੇ। ਹੁਣ ਧਾਗਾ ਪਿੱਛੇ ਕਰਕੇ ਇਹ ਸਾਡੇ ਕੋਲੋਂ 3 ਕੁੰਡੇ, ਇਹ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਉਤਾਰ ਲਿਆ। ਫਿਰ 2 ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ ਵਾ ਤੇ ਆਹ ਜਿਹੜਾ ਕੁੰਡਾ ਉਤਾਰਿਆ ਸੀ ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਣਾ। ਧਾਗਾ ਆਪਣੇ ਵਾਲੀ ਸਾਈਡ ਕਰਕੇ 2 ਕੁੰਡੇ ਉਲਟੇ ਬਣਾਵਾਂਗੇ ਸੱਤਵੀਂ ਸਿਲਾਈ ਦੇ ਵਿੱਚ। ਫਿਰ ਇਹ ਜਿਹੜਾ ਇੱਕ ਕੁੰਡਾ, ਇਹਦੇ ਤੋਂ ਆਪਾਂ ਫਿਰ 7 ਕੁੰਡੇ ਕਰਨੇ ਆ, ਜਿਵੇਂ ਆਪਾਂ ਪਹਿਲਾਂ ਕੀਤੇ ਸੀ। ਇਹ ਤੁਸੀਂ ਗਿਣ ਜ਼ਰੂਰ ਲੈਣੇ ਆ, ਘੱਟ ਨਾ ਜਾਣ, ਜਾਂ 9 ਵੀ ਹੋ ਸਕਦੇ ਆ, 5 ਵੀ ਹੋ ਸਕਦੇ। ਤੁਸੀਂ 7 ਕੁੰਡੇ ਕਰਨੇ ਆ। ਹੁਣ ਉਲਟੀ ਸਾਈਡ ਫੇਰ ਚੇਂਜ ਹੋ ਜਾਏਗੀ ਅੱਠਵੀਂ ਸਿਲਾਈ ਦੇ ਵਿੱਚ। ਵੇਖੋ ਕਿਵੇਂ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰ ਲਿਆ, 2 ਕੁੰਡੇ ਸਿੱਧੇ। ਹੁਣ ਧਾਗਾ ਆਪਣੀ ਵਾਲੀ ਸਾਈਡ, ਇਹ ਵਾਲੇ 7 ਕੁੰਡੇ ਉਲਟੇ, 1, 2, 3, 4, 5, 6, 7। ਧਾਗਾ ਪਿੱਛੇ, 2 ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ। ਪਹਿਲਾਂ ਆਪਾਂ ਇੱਥੇ ਕੁੰਡੇ ਵਧਾਏ ਸੀ, ਹੁਣ ਇੱਥੇ ਸਾਡੇ ਕੋਲ ਸਿਰਫ ਇੱਕ ਕੁੰਡਾ ਬਚ ਗਿਆ। ਧਾਗਾ ਪਿੱਛੇ, 2 ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਆ, ਫਿਰ 7 ਕੁੰਡੇ ਉਲਟੇ, 1, 2, 3, 4, 5, 6, 7। ਧਾਗਾ ਪਿੱਛੇ, 2 ਕੁੰਡੇ ਸਿੱਧੇ, ਫਿਰ 6 ਕੁੰਡੇ ਉਲਟੇ। ਇਹ ਵਾਲੇ 6 ਹਰ ਵਾਰ ਉਲਟੇ ਹੀ ਬਣਨੇ ਨੇ। ਡਿਜ਼ਾਈਨ ਦੀਆਂ ਸਾਡੀਆਂ 8 ਸਲਾਈਆਂ ਬਣ ਗਈਆਂ। ਡਿਜ਼ਾਈਨ ਨਾਲੋਂ ਨਾਲ ਸ਼ੁਰੂ ਹੁੰਦਾ ਜਾਂਦਾ, ਨਾਲੋਂ ਨਾਲ ਹੀ ਖਤਮ ਹੁੰਦਾ ਜਾਂਦਾ ਹੈ।
ਜਿਵੇਂ ਆਹ ਵਾਲਾ ਡਿਜ਼ਾਈਨ ਹੁਣ ਇੱਥੇ ਖਤਮ ਹੋ ਗਿਆ ਸੀ, ਨਾਲ ਹੀ ਇੱਥੇ ਸ਼ੁਰੂ ਹੋ ਗਿਆ। ਹੁਣ ਆ ਗਏ ਡਿਜ਼ਾਈਨ ਦੀ ਨੌਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ 6 ਕੁੰਡੇ ਜਿਹੜੇ ਫਿਰ ਉਸੇ ਤਰੀਕੇ ਦੇ ਨਾਲ ਬਣਾ ਲੈਣੇ ਆ, ਇਸ ਤਰ੍ਹਾਂ ਕਰਕੇ। ਧਾਗੇ ਦੋ ਅੱਗੇ ਲਿਆਉਣੇ ਆ, ਜਿਹੜਾ ਨਹੀਂ ਖਿੱਚਿਆ ਜਾਂਦਾ ਉਹਦੇ ਨਾਲ ਉਲਟੇ ਕੁੰਡੇ ਬਣਾ ਲੈਣੇ ਆ ਤੇ ਜਿਹੜਾ ਖਿੱਚਿਆ ਜਾਂਦਾ ਉਹਨੂੰ ਪਿੱਛੇ ਖਿੱਚ ਦੇਣਾ। ਯੈਲੋ ਕਲਰ ਤੇ ਵੀ ਇਹ ਡਿਜ਼ਾਈਨ ਜਿਹੜਾ ਬਹੁਤ ਹੀ ਉੱਠ ਰਿਹਾ ਹੈ। ਤੁਸੀਂ ਇਸ ਡਿਜ਼ਾਈਨ ਨੂੰ ਬੱਚਿਆਂ ਦੀ ਕੋਟੀ ਤੇ ਵੀ ਬਣਾ ਸਕਦੇ ਜੀ। ਦੋ ਕੁੰਡੇ ਉਲਟੇ। ਹੁਣ ਧਾਗਾ ਪਿੱਛੇ ਕਰਕੇ ਹੁਣ ਇੱਥੇ ਆਪਾਂ ਕੁੰਡੇ ਜਿਹੜੇ ਘਟਾਉਣੇ ਆ। ਇਸ ਤਰ੍ਹਾਂ ਮੂੰਹ ਘੁਮਾ ਕੇ ਦੋ ਤੋਂ ਇੱਕ ਕਰਤਾ, ਫਿਰ ਇੱਕ, ਦੋ, ਤਿੰਨ ਕੁੰਡੇ ਸਿੱਧੇ ਬਣਾ ਲਏ, ਫਿਰ ਦੋ ਤੋਂ ਇੱਕ ਕਰਤੇ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਪਹਿਲਾਂ ਇੱਥੇ ਇੱਕ ਕੁੰਡਾ ਬਣ ਰਿਹਾ ਸੀ, ਹੁਣ ਇੱਥੇ ਬਣ ਰਿਹਾ। ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇਸ ਤਰ੍ਹਾਂ ਮੂੰਹ ਘੁਮਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਇੱਕ, ਦੋ ਤੇ ਤਿੰਨ ਕੁੰਡੇ ਸਿੱਧੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਨੌਵੀਂ ਸਿਲਾਈ ਬਣ ਗਈ। ਹੁਣ ਆ ਗਏ ਹਾਂ ਡਿਜ਼ਾਈਨ ਦੀ 10ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਪੰਜ ਕੁੰਡੇ ਉਲਟੇ। ਮੈਂ ਥੋੜ੍ਹੀ ਜਲਦੀ ਬਣਾ ਰਹੀ ਹਾਂ ਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਨਾ ਹੋ ਜੇ ਤੇ ਡਿਜ਼ਾਈਨ ਵੈਸੇ ਬਹੁਤ ਹੀ ਸੋਹਣਾ ਲੱਗੇਗਾ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜੇ ਤੁਹਾਨੂੰ ਵੀਡੀਓ ਜਾਂ ਡਿਜ਼ਾਈਨ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਵੀ ਦਬਾਇਓ ਤਾਂ ਕਿ ਨਵੀਆਂ ਵੀਡੀਓ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। ਹੁਣ ਆ ਗਏ ਹਾਂ 11ਵੀਂ ਸਿਲਾਈ ਤੇ। 11ਵੀਂ ਸਿਲਾਈ ਸਟਾਰਟਿੰਗ ਤੋਂ ਫੇਰ ਉਸੇ ਤਰ੍ਹਾਂ ਬਣੇਗੀ। ਇਹ ਵਾਲੇ 6 ਕੁੰਡੇ, ਇਹਦੀ ਜਗ੍ਹਾ ਤੇ ਤੁਸੀਂ ਵੱਧ ਘੱਟ ਕੁੰਡੇ ਵੀ ਕਰ ਸਕਦੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਹੈ। ਤੁਸੀਂ ਇੱਕ ਵੀ ਡਿਜ਼ਾਈਨ ਬਣਾ ਸਕਦੇ ਜੀ, ਤੁਹਾਡੀ ਖੁਦ ਦੀ ਚੋਇਸ ਹੋਏਗੀ ਵੀ ਇੱਥੇ ਮੈਂ ਤਿੰਨ ਬਣਾ ਰਹੀ ਹਾਂ, ਤੁਸੀਂ ਇੱਕ ਵੀ ਬਣਾ ਸਕਦੇ ਜੀ ਤੇ ਚਾਰ ਵੀ ਬਣਾ ਸਕਦੇ ਜੀ।
ਦੋ ਕੁੰਡੇ ਹੁਣ ਉਲਟੇ, ਧਾਗਾ ਪਿੱਛੇ। ਇਹ ਹੁਣ ਜਿਹੜੇ ਸਾਡੇ ਕੋਲ ਪੰਜ ਕੁੰਡੇ ਬਚੇ ਸੀ, ਇਹਨਾਂ ਨੂੰ ਫੇਰ ਆਪਾਂ ਇਸ ਤਰ੍ਹਾਂ ਕਰਕੇ ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ। ਦੋ ਕੁੰਡੇ ਹੁਣ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ 12ਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਇੱਕ, ਦੋ ਤੇ ਤਿੰਨ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਅੱਗੇ, 6 ਕੁੰਡੇ ਉਲਟੇ। ਡਿਜ਼ਾਈਨ ਦੀ ਹੁਣ 12ਵੀਂ ਸਿਲਾਈ ਵੀ ਬਣ ਗਈ। ਹੁਣ 13ਵੀਂ ਸਿਲਾਈ ਦੇ ਵਿੱਚ ਆਪਾਂ ਨਾਲ ਹੀ ਨਵਾਂ ਡਿਜ਼ਾਈਨ ਸ਼ੁਰੂ ਕਰ ਲੈਣਾ ਤੇ ਨਾਲ ਹੀ ਪਹਿਲਾ ਡਿਜ਼ਾਈਨ ਜਿਹੜਾ ਉਹਨੂੰ ਖਤਮ ਕਰ ਦੇਣਾ। ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਆਪਣੇ ਵਾਲੀ ਸਾਈਡ ਇਸ ਤਰ੍ਹਾਂ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਖਿੱਚ ਕੇ ਫਿਰ ਧਾਗਾ ਅੱਗੇ ਕਰ ਲੈਣਾ, ਫਿਰ ਦੋ ਕੁੰਡੇ ਉਲਟੇ ਬਣਾ ਲੈਣੇ ਆ, ਫਿਰ ਧਾਗਾ ਪਿੱਛੇ ਖਿੱਚ ਲੈਣਾ, ਫਿਰ ਦੋ ਕੁੰਡੇ ਉਲਟੇ ਬਣਾ ਲੈਣੇ, ਧਾਗਾ ਅੱਗੇ ਕਰਕੇ, ਫਿਰ ਧਾਗਾ ਪਿੱਛੇ ਖਿੱਚ ਲੈਣਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਹੁਣ ਉਲਟੇ ਬਣਾ ਲਏ, ਧਾਗਾ ਪਿੱਛੇ ਕਰ ਲਿਆ, ਇਹ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਉਤਾਰ ਲਿਆ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ ਤੇ ਇਹ ਵਾਲੇ ਕੁੰਡੇ ਨੂੰ ਉੱਪਰੋਂ ਨੀਚੇ ਸੁੱਟ ਦਿੱਤਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ। ਇਹ ਜਿਹੜਾ ਹੁਣ ਇੱਕ ਕੁੰਡਾ, ਇਹਦੇ ਤੋਂ ਆਪਾਂ ਪੰਜ ਕੁੰਡੇ ਸੱਤ ਕੁੰਡੇ ਬਣਾਉਣੇ, ਇੱਕ, ਤਿੰਨ, ਚਾਰ, ਪੰਜ, ਛੇ ਤੇ ਸੱਤ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇਹ ਕੁੰਡੇ ਨੂੰ ਇਸ ਤਰ੍ਹਾਂ ਕਰਕੇ ਉਤਾਰ ਲਿਆ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਆ ਜਿਹੜਾ ਉਤਾਰਿਆ ਕੁੰਡਾ ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟਤਾ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਆਹ ਵੇਖੋ, ਇਸ ਤਰੀਕੇ ਦੇ ਨਾਲ ਡਿਜ਼ਾਈਨ ਜਿਹੜਾ ਬਣਦਾ ਜਾਂਦਾ ਹੈ। ਹੁਣ ਫਿਰ ਆਪਾਂ ਉਲਟੀ ਸਿਲਾਈ ਬਣਾ ਲੈਣੀ ਆ ਤੇ ਫਿਰ ਜਿਵੇਂ ਨੀਚੇ ਤੋਂ ਡਿਜ਼ਾਈਨ ਬਣਾਇਆ ਉਸੇ ਤਰੀਕੇ ਦੇ ਨਾਲ ਬਣਾਉਣਾ ਹੈ। ਤੇ ਜਦੋਂ ਆਪਾਂ ਡਿਜ਼ਾਈਨ ਨੂੰ ਅੱਗੇ ਤੋਂ ਅੱਗੇ ਬਣਾਵਾਂਗੇ ਤੇ ਡਿਜ਼ਾਈਨ ਇਸ ਤਰ੍ਹਾਂ ਨਾਲ ਲੱਗੇਗਾ। ਤੇ ਤੁਸੀਂ ਇੱਥੇ ਡਿਜ਼ਾਈਨ ਵਧਾ ਘਟਾ ਵੀ ਸਕਦੇ ਜੇ, ਜਾਂ ਤੁਸੀਂ ਇਹ ਜਿਹੜੇ ਮੈਂ ਤਿੰਨ ਬਣਾਏ ਨੇ ਇਹ ਲੀਫ, ਤੁਸੀਂ ਇਹਦੀ ਜਗ੍ਹਾ ਤੇ ਦੋ ਵੀ ਬਣਾ ਸਕਦੇ ਜੇ। ਇਹ ਤੁਹਾਡੀ ਆਪਣੀ ਚੋਇਸ ਹੈ ਕਿ ਤੁਸੀਂ ਡਿਜ਼ਾਈਨ ਨੂੰ ਕਿਸ ਤਰੀਕੇ ਦੇ ਨਾਲ ਸੈੱਟ ਕਰਨਾ ਹੈ, ਕਿਵੇਂ ਤੁਸੀਂ ਡਿਜ਼ਾਈਨ ਨੂੰ ਐਡਜਸਟ ਕਰਨਾ ਆ। ਤੁਸੀਂ ਇਹ ਵਾਲਾ ਵੀ ਜ਼ਿਆਦਾ ਬਣਾ ਸਕਦੇ ਜੇ, ਇਹ ਘੱਟ ਵੀ ਬਣਾ ਸਕਦੇ ਜੇ ਅਤੇ ਇਹ ਵਾਲੇ ਨੂੰ ਤੁਸੀਂ ਘੱਟ ਵੀ ਕਰ ਸਕਦੇ ਜੇ। ਇਹ ਤੁਹਾਡੀ ਖੁਦ ਦੀ ਚੋਇਸ ਆ। ਮੈਨੂੰ ਕਿਸੇ ਭੈਣ ਨੇ ਜਿਹੜੀ ਫੋਟੋ ਸੈਂਡ ਕੀਤੀ ਸੀ, ਉਹਦੇ 'ਤੇ ਸੇਮ ਇਸੇ ਤਰੀਕੇ ਦੇ ਨਾਲ ਬਣਿਆ ਹੋਇਆ ਸੀ ਕਰੀਮ ਸਕੀਵੀ 'ਤੇ। ਅਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ, ਅਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।